ਮਾਤਾ ਚਿੰਤਪੁਰਨੀ ਮੰਦਿਰ ਦੇ ਦਰਸ਼ਨਾਂ ਲਈ ਜਾਣ ਵਾਲੇ ਸ਼ਰਧਾਲੂਆਂ ਲਈ ਖੁਸ਼ਖਬਰੀ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਹੁਣ ਸ਼ਰਧਾਲੂ ਮਾਂ ਚਿੰਤਪੁਰਨੀ ਦੇ ਵਰਚੁਅਲ ਦਰਸ਼ਨ ਕਰ ਸਕਣਗੇ। ਇਸ ਸੰਬੰਧੀ ਮੰਦਿਰ ਟਰਸਟ ਨੇ ਇਹ ਨਵੀਂ ਸਹੂਲਤ ਸ਼੍ਰੀ ਬਾਬਾ ਮੈਦਾਸ ਸਦਨ ਵਿੱਚ ਸ਼ੁਰੂ ਕੀਤੀ ਹੈ। ਮੰਦਿਰ ਜਾਣ ਵਾਲੇ ਭਗਤਾਂ ਦੀਆਂ ਅੱਖਾਂ ਸਾਹਮਣੇ ਇੱਕ ਵੀ ਆਰ ਹੈਡਸੈਟ ਰੱਖਿਆ ਜਾਵੇਗਾ, ਜਿਸ ਮਗਰੋਂ ਸਾਢੇ ਸੱਤ ਮਿੰਟ ਦੀ ਵੀਡੀਓ ਵਿੱਚ ਮੰਦਿਰ ਮੰਦਿਰ ਦੀ ਆਰਤੀ ਨਾਲ ਭੋਗ ਤੇ ਮੰਦਿਰ ਦੀਆਂ ਸਾਰੀਆਂ ਸਰਗਰਮੀਆਂ ਵਿਖਾਈਆਂ ਜਾਣਗੀਆਂ। ਵੀ ਆਰ ਹੈਡਸੈਟ ਲਗਾਉਣ ਤੋਂ ਬਾਅਦ ਭਗਤ ਨੂੰ ਮਾਤਾ ਰਾਣੀ ਦੇ ਦਰਸ਼ਨ ਦਾ ਵੀਡੀਓ ਵੇਖ ਕੇ ਵੱਖਰੀ ਹੀ ਅਨੁਭੂਤੀ ਹੋਵੇਗੀ ਅਤੇ ਅਜਿਹਾ ਲੱਗੇਗਾ ਜਿਵੇਂ ਉਹ ਅਸਲ ਵਿੱਚ ਮਾਤਾ ਰਾਣੀ ਦੇ ਮੰਦਿਰ ਵਿੱਚ ਖੜਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਲਈ ਸ਼ਰਧਾਲੂ ਨੂੰ ਇੱਕ ਸੌ ਇੱਕ ਰੁਪਏ ਖਰਚਣੇ ਹੋਣਗੇ। ਜ਼ਿਕਰਯੋਗ ਹੈ ਕਿ ਹੁਣ ਤੱਕ ਵਰਚੁਅਲ ਦਰਸ਼ਨ ਦੀ ਸਹੂਲਤ ਕੇਵਲ ਵਰਿੰਦਾਵਨ ਦੇ ਇਸਕੌਨ ਮੰਦਿਰ ਵਿੱਚ ਉਪਲਬਧ ਸੀ, ਪਰ ਹੁਣ ਇਹ ਪ੍ਰਣਾਲੀ ਚਿੰਤਪੁਰਨੀ ਮੰਦਿਰ ਵਿੱਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਤੋਂ ਬਾਅਦ ਵੈਸ਼ਨੋ ਦੇਵੀ ਮੰਦਿਰ ਵਿੱਚ ਵੀ ਇਹ ਸਹੂਲਤ ਸ਼ੁਰੂ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਇਹ ਸਹੂਲਤ ਤੀਜੇ ਨਵਰਾਤਰੇ ਦੌਰਾਨ ਸ਼ੁਰੂ ਕੀਤੀ ਗਈ ਹੈ। ਹੁਣ ਮੰਦਿਰ 'ਚ ਆਉਣ ਵਾਲੇ ਸ਼ਰਧਾਲੂ ਵੀ ਆਰ ਲਈ ਇੱਕ ਸੌ ਇੱਕ ਰੁਪਏ ਖਰਚ ਕਰਕੇ ਹੈਡਸੈਟ ਪਾ ਕੇ ਤੁਸੀਂ ਮੰਦਿਰ ਦੀ ਹਰ ਗਤੀਵਿਧੀ ਅਤੇ ਮਾਤਾ ਰਾਣੀ ਦੇ ਦਰਸ਼ਨ ਕਰ ਸਕਦੇ ਹੋ।